ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰੋ ਬਹੁਤ ਗਰਮੀ ਹੋ ਗਈ ਅੱਜ। ਤੇ ਆਪਾਂ ਵੀਰੋ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਤੇ ਆਪਾਂ ਦੋ ਕਿੱਲੇ ਛੱਬੀ ਦੇ ਲਗਾ ਕੇ ਤੇ ਤੀਸਰੇ ਕਿੱਲੇ ਦੀ ਆਪਾਂ ਕੱਦੋਂ ਲੱਗੇ ਹਾਂ ਕਰਨ। ਤੇ ਵੀਰੋ ਅੱਜ ਆਪਾਂ ਵੱਟਾਂ ਲਾਈਆਂ ਤੇ ਪਰ ਗਰਮੀ ਵੀਰੇ ਬਹੁਤ ਜ਼ਿਆਦਾ ਅੱਜ ਤੇ ਬਹੁਤ ਬੁਰਾ ਹਾਲ ਹੋ ਰਿਹਾ। ਦੇਖੋ ਵੀਰੋ, ਸਾਰੀ ਸ਼ਰਟ ਵੀ ਭਿੱਜ ਗਈ, ਇੱਕ ਵੱਟ ਲਾ ਕੇ ਆਏ ਆਪਾਂ। ਤੇ ਪਿੱਛੇ ਉਧਰ ਦੇਖੋ, ਛੱਬੀ ਦੀ ਆਪਾਂ ਦੋ ਕਿੱਲੇ ਲਾਤੇ। ਤੇ ਅੱਜ ਗੁੰਮ ਮੌਸਮ ਹੋਇਆ ਪਿਆ ਜਮਾ ਤੇ ਹਵਾ ਬਿਲਕੁਲ ਨਹੀਂ ਚੱਲ ਰਹੀ ਤੇ ਗਰਮੀ ਵੀਰੋ ਬਹੁਤ ਆ। ਤੇ ਤੀਸਰੇ ਕਿੱਲੇ ਦੀ ਆਪਾਂ ਲੱਗ ਰਹੇ ਹਾਂ ਕੱਦੋਂ ਕਰਨ ਤੇ ਅੱਧੀ ਕੁ ਹੋ ਗਈ, ਅੱਧੀ ਕੁ ਰਹਿ ਗਈ, ਤੁਹਾਨੂੰ ਦਿਖਾਉਂਦੇ ਆ। ਤੇ ਗਰਮੀ ਵੀਰੋ ਬਹੁਤ ਆ ਤੇ ਮੋਟਰਾਂ ਦਾ ਵੀ ਬੁਰਾ ਹਾਲ ਆ ਪਾਣੀ ਤੇ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਗਰਮੀ ਦਾ ਮਾਹੌਲ ਕਿਵੇਂ ਹੋ ਰਿਹਾ। ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਵਿੱਚ ਦੋ ਕੁ ਦਿਨ ਪਹਿਲਾਂ ਮੀਂਹ ਪਿਆ ਸੀ, ਪਰ ਉਹ ਵੀ ਚੱਜ ਨਾਲ ਨਹੀਂ ਪਿਆ, ਬਸ ਥੋੜ੍ਹਾ ਬਹੁਤਾ ਹੀ ਪਿਆ, ਮਤਲਬ ਉਹਦੇ ਨਾਲ ਗਰਮੀ ਘਟੀ ਸੀ, ਪਰ ਹੁਣ ਬਹੁਤ ਜ਼ਿਆਦਾ ਫੇਰ ਵੱਧ ਗਈ ਤੇ ਪਸੀਨੇ ਆ ਰਹੇ ਆ ਵੀਰੋ ਅੱਜ ਤਾਂ, ਕਿਉਂਕਿ ਗਰਮੀ ਕਾਰਨ ਆਪਾਂ ਸਵੇਰ ਦੇ ਲੱਗ ਰਹੇ ਹਾਂ ਨੌ ਵਜੇ ਤੇ ਖੇਤਾਂ ਵਿੱਚ ਹੀ ਤੇ ਹੁਣ ਵੱਟ ਲਿਪ ਗਏ ਤੇ ਆਏ ਹਾਂ ਤੇ ਕੱਦੋਂ ਆਪਣੀ ਚੱਲ ਰਹੀ ਆ, ਤੁਹਾਨੂੰ ਦਿਖਾਉਂਦੇ ਹਾਂ। ਚਲੋ ਫਿਰ। ਤੇ ਉਹ ਦੇਖੋ ਵੀਰੋ ਗਿਆਰਾਂ ਇੱਕੀ ਦੇ ਜਿਹੜੇ ਦੋ ਕਿੱਲੇ ਆਪਾਂ ਲਾਏ ਸੀ। ਤੇ ਗਰਮੀ ਦੇਖ ਲਓ, ਹਲੇ ਵੀ ਸੂਰਜ ਉਹ ਦੇਖੋ ਕਿੰਨਾ ਉੱਪਰ ਚੜ੍ਹਿਆ ਹੋਇਆ ਤੇ ਪੰਜ ਵਜਣੇ ਵਾਲੇ ਹੋ ਗਏ। ਤੇ ਇੱਧਰ ਦੇਖ ਲਓ ਵੀਰੇ, ਹੁਣ ਤੁਹਾਨੂੰ ਪਤਾ ਝੋਨੇ ਨੂੰ ਪਾਣੀ ਲਾਤਾ ਤੇ ਆ ਨਿੰਬੂ ਨੂੰ ਵੀ ਨਹੀਂ ਮੁੜ ਕੇ ਪਾਣੀ ਆਇਆ ਤੇ ਆ ਨਾ ਭਿੰਡੀਆਂ ਨੂੰ ਆਇਆ, ਕਿਉਂਕਿ ਝੋਨੇ ਦਾ ਕੰਮ ਆ, ਤੁਹਾਨੂੰ ਪਤਾ ਹੀ ਹੈ ਵੀਰੋ। ਤੇ ਅੱਧਾ ਪਾਣੀ ਦੇਖੋ ਆਪਾਂ ਉੱਧਰ ਚਲਾਇਆ ਹੋਇਆ ਤੇ ਅੱਧਾ ਆਪਾਂ ਕਰ ਦਈਏ ਇੱਧਰ। ਤੇ ਉਹ ਦੇਖੋ ਵੀਰੇ, ਤੀਜੇ ਕਿੱਲੇ ਨੂੰ ਪਾਣੀ ਮਤਲਬ ਕੱਦੋਂ ਦਾ ਕੰਮ ਚੱਲ ਰਿਹਾ ਤੇ ਸੋਨਾਲੀਕਾ ਆਪਣਾ ਚੱਲ ਰਿਹਾ। ਤੇ ਉਹ ਸਾਹਮਣੇ ਦੇਖੋ, ਉੱਥੇ ਤੱਕ ਕਰਨੀ ਆ। ਤੇ ਆਹ ਛੱਬੀ ਦੀ ਜੀਰੀ ਆ। ਤੇ ਇੱਧਰ ਦੇਖੋ ਵੀਰੋ, ਚਰੀ ਦਾ ਹੀ ਬੁਰਾ ਹਾਲ ਹੋ ਗਿਆ ਪਾਣੀ ਨਾ ਮਿਲਣ ਕਾਰਨ। ਤੁਹਾਨੂੰ ਪਤਾ ਹੀ ਆ ਹੁਣ ਝੋਨਾ ਲੱਗਣ ਲੱਗ ਗਿਆ ਤੇ ਮਿੰਟ ਮਿੰਟ ਦਾ ਲਾਹਾ ਹੁੰਦਾ ਪਾਣੀ ਦਾ। ਤੇ ਚਰੀ ਵੀ ਦੇਖੋ ਸੁੱਕ ਗਈ ਬਿਲਕੁਲ ਤੇ ਇੱਧਰ ਭਿੰਡੀਆਂ ਵੀ। ਤੇ ਗਰਮੀ ਵੀਰੋ ਬਹੁਤ ਜ਼ਿਆਦਾ। ਤੇ ਉਹ ਉੱਧਰ ਦੇਖ ਲਓ, ਅੱਧਾ ਝੋਨਾ ਲੱਗ ਗਿਆ, ਪਰ ਇੰਨਾ ਜ਼ਿਆਦਾ ਨਹੀਂ ਲੱਗਿਆ ਕਿਉਂਕਿ ਗਰਮੀ ਕਾਰਨ ਤੁਹਾਨੂੰ ਪਤਾ ਹੀ ਵੀਰੋ, ਝੋਨਾ ਤਾਂ ਜਦੋਂ ਤੱਕ ਮੀਂਹ ਨਹੀਂ ਪੈਂਦਾ ਚੰਗਾ ਤਾਂ ਉਦੋਂ ਤੱਕ ਨਹੀਂ ਲੱਗਦਾ ਪੂਰਾ। ਤੇ ਇੱਕ ਇੱਕ ਕਿੱਲਾ ਤਿਆਰ ਹੁੰਦਾ ਮਸਾਂ ਹੀ ਇੱਕ ਵਾਰੀ 'ਚ। ਤੇ ਫਿਰ ਪਿੱਛੇ ਵੀ ਤੁਹਾਨੂੰ ਪਤਾ ਜਿਹੜੀ ਜੀਰੀ ਲੱਗੀ ਆ ਉਹਦਾ ਵੀ ਪਾਣੀ ਪੂਰਾ ਕਰਨਾ ਹੁੰਦਾ। ਤੇ ਲੱਗ ਰਹੇ ਆ ਵੀਰੋ ਕੱਦੂ ਕਰਨ ਤੇ ਮੋਟਰ ਆਪਣੀ ਚੱਲ ਰਹੀ ਆ, ਇੱਕ ਇਹ ਪਾਈਪਲਾਈਨ ਆਪਣੀ ਚੱਲ ਰਹੀ ਆ ਉਹ ਚੁਬੱਚੇ 'ਚ ਵੀਰੋ ਸਾਹਮਣੇ, ਕਿਉਂਕਿ ਆਹ ਕਿੱਲੇ ਨੂੰ ਪਾਣੀ ਜਾ ਰਿਹਾ। ਤੇ ਦੂਜੇ ਪਾਸੇ ਆਪਾਂ ਇੱਕ ਬਾਲ ਖੋਲ੍ਹ ਤੇ ਉਹ ਉਹ ਵੀ ਉੱਧਰ ਹੀ ਜਾ ਰਿਹਾ ਤੇ ਉਹ ਪਰਲਿਆਂ ਨੂੰ ਦੋ ਕਿਆਰਿਆਂ ਨੂੰ ਉਹ ਚੁਬੱਚੇ 'ਚੋਂ ਜਾ ਰਿਹਾ।
ਤੇ ਆਲੇ ਦੁਆਲੇ ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਤੇ ਅੰਬ ਦਾ ਵੀ ਦੇਖ ਲਓ ਵੀਰੋ, ਇਹਨੂੰ ਵੀ ਨੀ ਮੁੜ ਕੇ ਪਾਣੀ ਮਿਲਿਆ ਵਿਚਾਰੇ ਨੂੰ। ਤੇ ਆਪਣਾ ਬੋਰੀਆ ਕਹਿੰਦੇ ਬਿਸਤਰਾ ਇੱਥੇ ਹੀ ਲਾਇਆ ਹੋਇਆ ਆਪਾਂ ਖੇਤਾਂ 'ਚ, ਤੁਹਾਨੂੰ ਪਤਾ ਵੀਰੋ ਝੋਨੇ ਦਾ ਕੰਮ ਆ ਤੇ ਝੋਨਾ ਲੱਗ ਰਿਹਾ ਹੁਣ, ਖੇਤਾਂ 'ਚ ਰਹਿਣਾ ਪੈਂਦਾ, ਤੁਹਾਨੂੰ ਪਤਾ ਹੀ ਆ। ਉਹ ਜੀ ਆਪਾਂ ਨਵੀਂ ਮੋਟਰ ਤੇ ਆ ਗਏ ਤੇ ਦੇਖ ਸਕਦੇ ਹੋ ਤੁਸੀਂ ਭਿੰਡੀਆਂ ਲਾ ਰਹੀਆਂ ਬਈ। ਇਹ ਦੇਖੋ ਥੋੜ੍ਹੇ ਜਿਹੇ ਹੋਣੇ, ਮੈਂ ਕਹਿੰਦਾ ਪੰਜਾਹ ਕੁ ਪੇਡੇ ਹੋਣੇ ਤੇ ਬਹੁਤ ਭਿੰਡੀਆਂ ਉਤਰਦੀਆਂ ਰੋਜ਼ ਇਹਦੇ ਤੇ। ਤੇ ਲਾਈਟ ਹਾਲੇ ਭੱਜੀ ਹੋਈ ਆ ਤੇ ਬਾਰਾਂ ਵਜੇ ਲਾਈਟ ਆਉਣੀ ਆ ਵੀਰੋ। ਤੇ ਆਹ ਦੇਖੋ ਵੀਰੋ, ਆਹ ਛੱਬੀ ਦੀ ਪਨੀਰੀ ਆਪਾਂ ਲਾਈ ਆ ਜਿਹੜੀ, ਤੇ ਆਹ ਕਿੱਲਾ ਤੇ ਉਹ ਅਗਲਾ ਕਿੱਲਾ ਵੀ ਛੱਬੀ ਦਾ ਲਾਤਾ। ਤੇ ਆਹ ਤੀਜੇ ਕਿੱਲੇ 'ਚ ਆਪਾਂ ਪਾਣੀ ਛੱਡ ਰਿਹਾ ਦੇਖੋ, ਤੇ ਲਾਈਟ ਆਏਗੀ ਤੇ ਇਹ ਵੀ ਅੱਜ ਤਿਆਰ ਹੋ ਜਾਣਾ। ਆਪਾਂ ਤਿੰਨ ਕਿੱਲੇ ਆਪਾਂ ਛੱਬੀ ਦੇ ਲੱਗ ਚੁੱਕੇ ਹਾਂ ਤੇ ਆਪਣੀ ਸਾਹਮਣੇ ਪਨੀਰੀ। ਤੇ ਵੀਰੋ ਛੱਬੀ ਦਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਪਿਛਲੇ ਸਾਲ ਬਹੁਤ ਮਤਲਬ ਪਾਣੀ ਵੀ ਆਇਆ ਸੀ ਤੇ ਮਰੀ ਵੀ ਬਹੁਤ ਸੀ, ਫਿਰ ਵੀ ਬਹੁਤ ਛੱਬੀ ਦਾ ਝਾੜ ਬਹੁਤ ਵਧੀਆ ਰਹੀ ਰਿਹਾ। ਤੇ ਇਸ ਵਾਰ ਆਪਾਂ ਅੱਠ ਕੁ ਕਿੱਲੇ ਛੱਬੀ ਦੇ ਲਾਵਾਂਗੇ, ਬਾਕੀ ਆਪਾਂ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਦੇ ਵੀ ਲਾਵਾਂਗੇ ਵਿੱਚ। ਤੇ ਛੱਬੀ ਦਾ ਝਾੜ ਵੀਰੋ ਬਹੁਤ ਵਧੀਆ, ਤੇ ਇਸ ਵਾਰ ਵੀ ਆਪਾਂ ਛੱਬੀ ਦੀ ਪਨੀਰੀ ਲਾਈ ਆ ਤੇ ਵਧੀਆ ਦੇਖੋ ਬਈਆਂ ਨੇ ਲਾਈ ਹੋਈ ਆ। ਤੇ ਉਹ ਪਰਲਾ ਕਿੱਲਾ ਵੀ ਛੱਬੀ ਦਾ, ਤੇ ਆਹ ਕਿੱਲੇ 'ਚ ਆਪਾਂ ਛੱਬੀ ਲਾਵਾਂਗੇ ਤੇ ਆਹ ਇਹਨਾਂ ਵਿੱਚ ਵੀ ਛੱਬੀ ਲੱਗੂਗੀ। ਤੇ ਆਹ ਕਿੱਲੇ 'ਚ ਆਪਾਂ ਲਾਵਾਂਗੇ ਵੀਰੋ ਗਿਆਰਾਂ ਇੱਕੀ, ਤੇ ਦੋ ਕਿੱਲੇ ਆਪਣੇ ਪਰਾਂ ਉਹਦੇ 'ਚ ਇੱਕ ਛੱਬੀ ਤੇ ਗਿਆਰਾਂ ਇੱਕੀ, ਤੇ ਉਹ ਦੋ ਕਿੱਲੇ ਆਪਾਂ ਠੇਕੇ 'ਤੇ ਲਏ ਹੋਏ ਉਹਦੇ 'ਚ ਵੀ ਗਿਆਰਾਂ ਇੱਕੀ ਲਾਉਣੀ ਆ। ਤੇ ਇੱਕ ਆਪਣਾ ਕਿੱਲਾ ਵੀਰੋ ਪਿੰਡ 'ਚ ਆ, ਉਹਦੇ 'ਚ ਵੀ ਗਿਆਰਾਂ ਇੱਕੀ, ਕਿਉਂਕਿ ਆਪਾਂ ਤਿੰਨ ਚਾਰ ਕਿੱਲੇ ਤੇ ਗਿਆਰਾਂ ਇੱਕੀ ਦੇ ਲਾਉਣੇ ਆ। ਪਿਛਲੇ ਸਾਲ ਵੀ ਆਪਾਂ ਇੰਨੇ ਹੀ ਲਾਈ ਸੀ। ਤੇ ਉਹ ਪਰਾਂ ਵੀ ਦੇਖੋ ਕਿੰਨੀ ਜੀਰੀ ਲੱਗ ਗਈ।